ਸਾਡੀ ਗਲੀ ਦੇ ਮੁੰਡੇ ਖੇਡਦੇ ਸੀ ਬਾਹਰ ਅਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ, ਉਹਨਾਂ ਦੀ ਮਦਦ ਲੈ ਲੈ ਕੇ ਇਹ ਸਿੱਖਿਆ ਵਾਂ। ਹਾਂਜੀ, ਸੁਪਨਾ ਇਹੀ ਹੈ ਕਿ ਮੈਂ ਇੰਡੀਆ ਟੀਮ ਵੱਲੋਂ ਖੇਡਾਂ।
ਮੈਂ ਆਪਣੇ ਹੋਰ ਮੈਂ ਕਿਸੇ ਵੱਲੋਂ ਲਾਈਕ ਨਹੀਂ ਕਰਦੀ, ਮੈਂ ਆਪਣੇ ਆਪ ਬੱਚੇ ਵੱਲੋਂ ਲਾਈਕ ਕਰਦੀ ਹਾਂ। ਇਹ ਬੱਚਾ ਮੇਰਾ ਬਹੁਤ ਵੈਰੀ ਗੁੱਡ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਕਰਮ।
ਵਿਕਰਮ, ਕਿੰਨਾ ਟਾਈਮ ਹੋ ਚੁੱਕਾ ਕ੍ਰਿਕਟ ਖੇਡਦੇ ਨੂੰ?
ਸੱਤ ਅੱਠ ਸਾਲ।
ਸੱਤ ਅੱਠ ਸਾਲ ਹੋ ਚੁੱਕੇ ਹੋਇਆ। ਫਿਰ ਸ਼ੌਂਕ ਕਿੱਦਾਂ ਪਿਆ ਕ੍ਰਿਕਟ ਖੇਡਣ ਦਾ? ਤੇ ਕਿਉਂਕਿ ਬਚਪਨ ਤੋਂ ਹੀ ਤੁਸੀਂ ਇਦਾਂ ਸੀ ਬੋਡੀ ਤੁਹਾਡੀ?
ਹਾਂਜੀ।
ਫਿਰ ਕਿਵੇਂ ਸ਼ੌਂਕ ਪਿਆ, ਕਿਵੇਂ ਐਕਸ਼ਨ ਸਿੱਖਿਆ ਵਾ? ਬੜਾ ਖਤਰਨਾਕ ਐਕਸ਼ਨ ਆ ਤੁਹਾਡਾ ਹੈ, ਕਿਵੇਂ ਸਿੱਖਿਆ ਸਰ?
ਸਾਡੀ ਗਲੀ ਦੇ ਮੁੰਡੇ ਖੇਡਦੇ ਸੀ ਬਾਹਰ ਅਤੇ ਮੈਂ ਉਹਨਾਂ ਨੂੰ ਦੇਖ ਦੇਖ ਕੇ, ਉਹਨਾਂ ਦੀ ਮਦਦ ਲੈ ਲੈ ਕੇ ਇਹ ਸਿੱਖਿਆ ਵਾਂ ਅਤੇ ਉਹਨਾਂ ਨੂੰ ਉਹਨਾਂ ਨੂੰ ਖੇਡਦੇ ਹੋਏ ਮੇਰੇ ਵਿੱਚ ਵੀ ਜਨੂਨ ਆਇਆ ਕਿ ਮੈਂ ਵੀ ਖੇਡਾਂ ਅਤੇ ਮੁਹੰਮਦ ਸਿਰਾਜ ਨੇ ਮੇਰੀ ਸਟੋਰੀ ਪਾਈ ਸੀ।
ਅੱਛਾ, ਮੁਹੰਮਦ ਸਿਰਾਜ ਤੁਹਾਡੀ ਸਟੋਰੀ ਪਾਈ ਹੈ, ਉਹ ਫਿਰ ਕਿਵੇਂ ਬਣਿਆ, ਕਿਵੇਂ ਸਟੋਰੀ ਪਾਈ, ਕਿੱਥੇ ਮੈਚ ਖੇਡਦੇ ਪਏ ਸੀ ਤੁਸੀਂ?
ਹਾਂਜੀ। ਉਹ ਅਰੁਣ ਭਾਈ ਮੈਨੂੰ ਫਾਜ਼ਿਲਕਾ ਲੈ ਗਏ ਸੀ।
ਅੱਛਾ।
ਅਰੁਣ ਭਾਈ ਦਾ ਬਹੁਤ ਸਪੋਰਟਸ ਸਪੋਰਟ ਹੈ, ਠੀਕ ਆ।
ਹੂੰ।
ਅਤੇ ਅਰੁਣ ਭਾਈ ਹਰੀ ਜਿੱਦਾਂ ਕਿ ਸਾਡੀ ਵੀਡੀਓ ਹੈ ਨਾ, ਗਰਾਊਂਡ ਵਿੱਚ ਕਿਸੇ ਨੇ ਬਣਾਈ ਸੀ ਅਤੇ ਕਿਸੇ ਨੇ ਬਣਾ ਕੇ ਟੂਰਨਾਮੈਂਟ ਖੇਡਣ ਗਏ।
ਅੱਛਾ। ਟੂਰਨਾਮੈਂਟ ਵਗੈਰਾ ਖੇਡਣ ਗਏ ਸੀ, ਕਿੱਦਾਂ ਗਏ ਸੀ? ਕੀ ਸੀਗਾ, ਕੀ ਮਤਲਬ ਕਿਹੜੇ ਮੈਚ ਚੱਲਦੇ ਪਏ ਸੀ ਤੁਹਾਡੇ?
ਉਹ ਪੰਜਾਬ ਦੇ ਮੈਚ ਚੱਲਦੇ ਪਏ ਸੀ।
ਅੱਛਾ।
ਪੂਰੇ ਪੰਜਾਬ ਵਿੱਚੋਂ ਜਿੱਦਾਂ ਕਿ ਹੈਂਡੀਕੈਪ ਪਲੇਅਰ ਆਏ ਸੀ ਉਹਨਾਂ ਵਿੱਚ।
ਤੁਸੀਂ ਪੰਜਾਬ ਲੈਵਲ ਦੇ ਖਿਡਾਰੀ ਹੋ ਮਤਲਬ?
ਹਾਂਜੀ।
ਅੱਛਾ, ਜਲੰਧਰ ਨੂੰ ਰਿਪਰੈਜ਼ੈਂਟ ਕਰਦੇ ਹੋ ਤੁਸੀਂ ਕਿ ਪੰਜਾਬ ਦੀ ਟੀਮ ਵੱਲੋਂ ਵੀ ਖੇਡਦੇ ਹੋ?
ਹਾਂਜੀ। ਪੰਜਾਬ ਦੀ ਟੀਮ ਵੱਲੋਂ ਖੇਡਣੇ।
ਫਿਰ ਬਾਕੀ ਸਟੇਟਾਂ ਦੇ ਵੀ ਖਿਡਾਰੀ ਆਉਂਦੇ ਨੇ ਮੈਚ?
ਹਾਂਜੀ, ਸਾਰੇ ਆਏ ਸੀ, ਕ ਕਿੰਨੇ ਕਿੰਨੇ ਦੂਰੋਂ ਸਟੇਟ ਤੋਂ ਆਏ ਸੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇਦਾਂ ਖੇਡਦੇ ਹੋਏ?
ਸੱਤ ਅੱਠ ਸਾਲ।
ਤੇ ਪਤਾ ਕਿਵੇਂ ਲੱਗਾ ਕਿ ਸਿਰਾਜ ਨੇ ਵੀਡੀਓ ਸ਼ੇਅਰ ਕੀਤੀ ਹੈ, ਕਿੱਦਾਂ ਫਿਰ ਸਾਰਾ ਕੁਝ ਹੋਇਆ, ਸਾਰੀ ਚੀਜ਼?
ਆਪਾਂ ਫਾਜ਼ਿਲਕਾ ਗਏ ਸੀ, ਸਾਡੀ ਵੀਡੀਓ ਵੀਡੀਓ ਬਣਾਈ ਸੀ ਕਿਸੇ ਨੇ, ਮੈਨੂੰ ਵੀ ਨਹੀਂ ਆਪ ਪਤਾ ਸੀ ਅਤੇ ਮੈਂ ਇੱਥੇ ਖੇਡਣ ਆਇਆ ਹਾਂ।
ਹੂੰ।
ਮੈਨੂੰ ਯਾਰ ਦੋਸਤ ਨੇ ਕਿਹਾ ਸੀ ਕਿ ਤੇਰੀ ਵੀਡੀਓ ਵੀਡੀਓ ਬਣੀ ਹੈ ਅਤੇ ਕਿੰਨੇ ਕੀ ਵਿਊ ਆਏ ਆ, ਹਾਂ, ਠੀਕ ਹੈ, ਅਤੇ ਮੁਹੰਮਦ ਸਿਰਾਜ ਨੇ ਸਟੋਰੀ ਪਾਈ ਤੇਰੀ।
ਹੂੰ।
ਮੈਂ ਫਿਰ ਘਰ ਜਾ ਕੇ ਵੇਖਿਆ, ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਆਪਣੇ ਫਰੈਂਡਸ ਨੂੰ ਦੱਸਿਆ ਕਿ ਮੇਰੀ ਮੁਹੰਮਦ ਸਿਰਾਜ ਨੇ ਸਟੋਰੀ ਪਾਈ ਹੈ।
ਹੈ।
ਹਾਂਜੀ।
ਕਿਉਂਕਿ ਫਾਸਟ ਬੋਲਿੰਗ ਜਿਹੜੀ ਹੈ, ਆਮ ਤੌਰ ਤੇ ਚੰਗਾ ਭਲਾ ਬੰਦਾ ਵੀ ਜਦੋਂ ਕਰਦਾ, ਬੜੀ ਫਿਟਨੈਸ ਦੀ ਲੋੜ ਪੈਂਦੀ ਹੈਗੀ ਹੈ, ਕਿਉਂਕਿ ਇਹ 'ਚ ਇੰਜਰੀਜ਼ ਹੋਣ ਦੇ ਬੜੇ ਚਾਂਸਸ ਰਹਿੰਦੇ ਹੈ।
ਹਾਂਜੀ।
ਫਿਰ ਕਿਵੇਂ ਰਹਿੰਦੀ ਹੈ ਸਾਰਾ ਦਿਨਚਰਿਆ, ਕਿਵੇਂ ਰਹਿੰਦਾ ਕਿ ਹੁਣ ਸਾਰੀ ਜ਼ਿੰਦਗੀ ਸਪੋਰਟਸ ਨੂੰ ਹੀ ਤੁਸੀਂ ਨਾਮ ਕਰਤੀ ਕਿ ਫਾਸਟ ਬੋਲਿੰਗ ਹੀ ਕਰਨੀ, ਇਹੀ ਸੁਪਨਾ ਹੁਣ ਅੱਗੇ ਵੀ?
ਹਾਂਜੀ, ਸੁਪਨਾ ਇਹੀ ਹੈ ਕਿ ਮੈਂ ਇੰਡੀਆ ਟੀਮ ਵੱਲੋਂ ਖੇਡਾਂ, ਹੈ ਨਾ, ਅਤੇ ਬਸ ਇੰਡੀਆ ਟੀਮ ਵੱਲੋਂ ਖੇਡਣਾ।
ਘਰ ਦੇ ਕਿਵੇਂ ਕਹਿੰਦੇ ਹੈਗੇ ਕਿ ਮੁੰਡਾ, ਕਿਉਂਕਿ ਕਈ ਵਾਰੀ ਉਹਨਾਂ ਦੇ ਘਰ ਦੇ ਘਬਰਾ ਜਾਂਦੇ, ਖਾਸ ਕਰਕੇ ਮਾਵਾਂ ਘਬਰਾ ਜਾਂਦੀ ਹੈ ਕਿ ਸਰੀਰ ਬੇਟਾ ਤੇਰਾ ਇਸ ਹਿਸਾਬ ਨਾਲ ਫਿੱਟ ਨਹੀਂ ਹੈਗਾ, ਤੂੰ ਕਿਹੜੇ ਕੰਮਾਂ 'ਚ ਪਿਆ ਹੈ, ਕੁਛ ਏਦਾਂ ਤਾਂ ਨਹੀਂ ਹੁੰਦਾ?
ਨਹੀਂ। ਨਹੀਂ, ਮੰਮੀ ਤੇ ਪੂਰਾ ਸਪੋਰਟ ਸਪੋਰਟ ਕਰਦੇ ਆ ਕਿ ਤੂੰ ਖੇਡਿਆ ਕਰ, ਅਤੇ ਮੰਮੀ ਨੂੰ ਬਹੁਤ ਖੁਸ਼ੀ ਹੋਈ ਕਿ ਮੇਰੀ ਵੀਡੀਓ ਬਣੀ, ਮੈਂ ਇਹ ਮੇਰੀ ਵੀਡੀਓ ਚੜ੍ਹੀ, ਮੁਹੰਮਦ ਸਿਰਾਜ ਨੇ ਸਟੋਰੀ ਪਾਈ, ਮੋਮ ਬਹੁਤ ਸਪੋਰਟ ਕਰਦੇ ਆ।
ਹੂੰ। ਹੂੰ। ਘਰ ਪਰਿਵਾਰ ਦੇ ਕੀ ਕਰਦੇ ਹੋ?
ਘਰ ਪਰਿਵਾਰ ਦੇ ਮੰਮੀ ਹਸਪਤਾਲ 'ਚ ਕੰਮ ਕਰਦੇ ਆ ਤੇ ਪਾਪਾ ਸਰਜੀਕਲ ਦਾ ਕੰਮ ਕਰਦੇ ਆ।
ਹੂੰ ਸਰਜੀਕਲ ਦਾ ਕੰਮ ਕਰਦੇ ਹੈਗੇ, ਯਾਨੀ ਕਿ ਹੋਰ ਵੀ ਕੋਈ ਭੈਣ ਭਰਾ ਤੁਹਾਡੇ?
ਹਾਂਜੀ।
ਉਹ ਕੀ ਕਰਦੇ ਨੇ?
ਭੈਣ ਭੈਣ ਦਾ ਵਿਆਹ ਹੋ ਗਿਆ ਤੇ ਭਾਈ ਤੇ ਭਰਾ ਮੇਰਾ ਫੈਕਟਰੀ ਲੱਗਾ।
ਅੱਛਾ ਜੀ। ਤੇ ਤੁਸੀਂ ਸਾਰਾ ਸਪੋਰਟਸ ਹੀ ਕਰਦੇ ਹੋ ਕਿ ਪੜ੍ਹਦੇ ਵੀ ਨਾਲ?
ਪੜ੍ਹਦੇ ਵੀ ਆ।
ਅੱਛਾ, ਪ- ਪਹਿਲਾਂ ਉੱਥੇ ਫਿਰ ਸਕੂਲ ਵੱਲੋਂ ਵੀ ਖੇਡਦੇ ਖੁੱਡਦੇ ਹੋ ਕਿ ਕ੍ਰਿਕਟ ਕਿ ਨਹੀਂ?
ਨਹੀਂ, ਸਕੂਲ ਵੱਲੋਂ ਨਹੀਂ ਕਦੇ ਖੇਡੇ।
ਅੱਛਾ, ਉੱਥੇ ਕਿਹੜੀ ਕਲਾਸ ਚ ਪੜ੍ਹਦੇ ਹੋ ਤੁਸੀਂ?
ਮੈਂ ਪਲੱਸ ਵਨ 'ਚ।
ਪਲੱਸ ਵਨ ਚ ਹੋ, ਕਿਹੜੇ ਸਬਜੈਕਟ ਲਿੱਤੇ?
ਮੈਂ ਇਹ ਇਲੈਕਟਿਵ ਹਿੰਦੀ 'ਚੋਂ ਤੇ ਪੰਜਾਬੀ 'ਚੋਂ ਪੰਜਾਬੀ ਰੱਖੀ ਏ ਤੇ
ਅੱਛਾ ਜੀ। ਆਰਟਸ ਕਰਦੇ ਪਏ ਹੋ ਤੁਸੀਂ।
ਹਾਂਜੀ, ਆਰਟਸ।
ਤੇ ਸਾਰਾ ਫਿਰ ਬਾਅਦ ਚ ਗਰਾਊਂਡ ਤੇ ਟਾਈਮ ਦਿੰਦੇ ਹੋ। ਫਿਰ ਇੱਥੇ ਤੁਹਾਨੂੰ ਕੌਣ ਤਿਆਰ ਕਰਦਾ ਹੈ? ਕਿਉਂਕਿ ਤੁਹਾਡਾ ਸੁਪਨਾ ਇੰਡੀਆ ਖੇਡਣ ਦਾ ਹੈ, ਤੁਸੀਂ ਪੰਜਾਬ ਲਈ ਰਿਪਰੈਜ਼ੈਂਟ ਕਰ ਰਹੇ ਹੋ, ਇੱਕ ਹੋਰ ਉੱਚ- ਉੱਚੇ ਪੱਧਰ ਤੇ ਜਾਣ ਦਾ ਤੁਹਾਡਾ ਸੁਪਨਾ ਵਾ, ਫਿਰ ਕੌਣ ਤੁਹਾਨੂੰ ਤਿਆਰ ਕਰਾ ਰਿਹਾ ਵਾ ਇੱਥੇ?
ਇੱਥੇ ਮੈਂ ਆਪੇ ਖੇਡ ਲੈਂਦਾ, ਜਿੱਦਾਂ ਕਿ ਮੁੰਡੇ ਖੇਡਦੇ ਬੈਟਿੰਗ, ਆਪੇ ਬੋਲਾਂ ਪਾ ਕੇ ਆਪੇ ਦੇਖ ਲੈਂਦਾ ਕਿ ਕਿੱਥੇ ਮੇਰੀ ਗਲਤੀ ਹੈ, ਕਿੱਥੇ ਨਹੀਂ ਖੇਡਣੀ।
ਹੂੰ ਮੁਹੰਮਦ ਸਿਰਾਜ ਨੂੰ ਕੁਝ ਕਹਿਣਾ ਚਾਹੋਗੇ? ਬੜਾ ਚੰਗਾ ਮੈਸੇਜ ਵੀ ਉਹਨਾਂ ਲਿਖਿਆ ਤੁਹਾਡੇ ਲਈ, ਮੋਟੀਵੇਟ ਕੀਤਾ ਵਾ, ਇੱਕ ਯੰਗ ਟੈਲੈਂਟ ਨੂੰ ਕੀਤਾ ਵਾ, ਇੱਕ ਜਜ਼ਬੇ ਨੂੰ ਸਲਾਮ ਕੀਤਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਮੁਹੰਮਦ ਸਿਰਾਜ ਨੂੰ ਮੈਂ thank you ਕਰਨਾ ਚਾਹੁੰਦਾ ਵਾਂ ਕਿ ਸਾਡੇ ਹੈਂਡੀਕੈਪ ਪਲੇਅਰ ਹੈਗੇ ਆ, ਉਹਨਾਂ ਦੀ ਮਦਦ ਕਰਨ ਤੇ ਮੇਰੀ ਬਹੁਤ ਸਟੋ- ਮੇਰੀ ਸਟੋਰੀ ਪਾਈ ਤੋ ਮੁਹੰਮਦ ਸਿਰਾਜ ਨੂੰ ਮੈਂ thank you ਕਰਨਾ ਵਾ।
ਹੂੰ ਵੈਸੇ ਖਿਲਾੜੀ ਕਿਹੜਾ ਪਸੰਦ ਹੈ? ਸੱਚੀ ਸੱਚੀ ਦੱਸਣਾ, ਇਹ ਸਿਰਾਜ ਦਾ ਨਾਮ ਨਹੀਂ, ਚਲੋ ਖਿਲਾੜੀ ਕਿਹੜਾ ਪਸੰਦ ਆਉਂਦਾ?
ਮੈਨੂੰ ਬੈਟਿੰਗ ਵਿੱਚ ਵਿਰਾਟ ਕੋਹਲੀ ਪਸੰਦ ਹੈ ਤੇ ਬੋਲਿੰਗ ਵਿੱਚ ਮੁਹੰਮਦ ਸਿਰਾਜ ਪਸੰਦ।
ਅੱਛਾ ਜੀ। ਮੁਹੰਮਦ ਸਿਰਾਜ ਪਸੰਦ ਸੀ ਤੁਹਾਨੂੰ? ਮਤਲਬ ਫਿਰ ਇੱਕ ਸੁਪਨਾ ਪੂਰਾ ਹੋ ਗਿਆ ਕਿ ਜਿਹਨੂੰ ਅਸੀਂ ਚਾਹੁੰਦੇ ਆ ਉਹਨੇ ਸਾਡੀ ਸਟੋਰੀ ਪਾਤੀ ਹੈ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਮਤਾ।
ਮਮਤਾ, ਤੁਹਾਡੇ ਬੇਟੇ ਦੀ ਵੀਡੀਓ ਇੱਕ ਇੰਡੀਆ ਦੇ ਬਹੁਤ ਵੱਡੇ ਖਿਲਾੜੀ ਨੇ ਸ਼ੇਅਰ ਕੀਤੀ ਹੈ, ਤੁਹਾਨੂੰ ਇਸ ਬਾਰੇ ਪਤਾ ਹੈਗਾ?
ਹਾਂਜੀ ਹਾਂਜੀ।
ਕਿਵੇਂ ਦਾ ਲੱਗਿਆ ਕਿ ਜਦੋਂ ਪਤਾ ਲੱਗਾ ਕਿ ਮੁੰਡਾ ਖੇਡਦਾ ਵੀ ਹੈਗਾ ਵੈ, ਚਲੋ ਸਰੀਰਕ ਵਰ ਨਹੀਂ ਹੈਗਾ ਪਰ ਉੱਦਾਂ ਫਾਸਟ ਬੋਲਿੰਗ ਕਰਦਾ ਵੈ?
ਹੂੰ ਹੂੰ ਬਹੁਤ ਵਧੀਆ ਲੱਗਾ, ਬਹੁਤ ਅੱਛੇ, ਬਹੁਤ ਖੁਸ਼ ਹੈ।
ਕਦੀ ਰੋਕਿਆ ਤਾਂ ਨਹੀਂ ਇਹਨੂੰ?
ਨਹੀਂ,
ਕਾਰਨ ਕਦੀ ਐ-
ਓਦਾਂ ਹੀ ਸ਼ੁਰੂ ਤੋਂ ਸੋਚਿਆ ਉਹਨੇ, ਅਸੀਂ ਇਹਨੂੰ ਇਹ ਕਿਹਾ ਸੀ ਵੀ ਤੂੰ ਜੋ ਚਾ ਕਰਨ ਚਾਹਨਾ ਨਾ ਉਹ ਕਰ, ਅਸੀਂ ਤੇਰੇ ਪਿੱਛੇ ਖੜੇ ਹਾਂ, ਬਸ ਜੋ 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 ਸੋਚੇਗਾ ਅਸੀਂ ਤੇਰੇ ਸਪੋਰਟ ਕਰਾਂਗੇ ਪੂਰੀ। ਕਹਿੰਦਾ ਹਾਂ ਮੰਮੀ ਮੈਂ ਕ੍ਰਿਕਟ ਖੇਡਣਾ। ਮੈਂ ਕਿਹਾ ਕੋਈ ਨਹੀਂ, ਤੂੰ ਖੇਡ, ਅਸੀਂ ਬੈਠੇ ਹਾਂ ਤੇਰੇ ਮਗਰ ਬਸ।
ਪੜ੍ਹਾਈ ਚ ਕਿਵੇਂ?
ਪੜ੍ਹਾਈ 'ਚ ਬਹੁਤ ਵਧੀਆ।
ਇਹ ਤਾਂ ਨਹੀਂ ਹੁੰਦਾ ਕਿ ਸਾਰਾ ਦਿਨ ਗਰਾਊਂਡ 'ਤੇ ਰਹਿੰਦਾ ਤਾਂ ਪੜ੍ਹਾਈ ਤੇ ਵੀ?
ਨਹੀਂ ਨਹੀਂ ਨਹੀਂ, ਮੈਂ ਆਪਣੇ ਹੋਰ ਮੈਂ ਕਿਸੇ ਵੱਲੋਂ ਲਾਈਕ ਨਹੀਂ ਕਰਦੀ, ਮੈਂ ਆਪਣੇ ਆਪ ਬੱਚੇ ਵੱਲੋਂ ਲਾਈਕ ਕਰਦੀ ਹਾਂ। ਇਹ ਬੱਚਾ ਮੇਰਾ ਬਹੁਤ ਵੈਰੀ ਗੁੱਡ ਹੈ। ਸਵੇਰੇ ਸਕੂਲ ਜਾਂਦਾ ਹੈ, ਸ਼ਾਮ ਨੂੰ ਕੰਪਿਊਟਰ ਕਲਾਸ ਤੇ ਜਾਂਦਾ, ਉਸ ਤੋਂ ਬਾਅਦ ਪ੍ਰੈਕਟਿਸ ਆਪਣੀ ਕਰਦਾ। ਮੈਂ ਹੋਰ ਕਿਤੇ ਦਾ ਨਹੀਂ, ਇਹਦਾ ਮੈਂ ਬਹੁਤ ਸਪੋਰਟ ਕੀਤਾ, ਇਹਨੂੰ ਮੈਂ ਬਹੁਤ ਵਧੀਆ ਸਮਝਦੀ, ਮੇਰਾ ਬੱਚਾ ਬਹੁਤ ਲਾਇਕ ਹੈਗਾ ਹੈ। ਇਸੇ ਕਰਕੇ ਮੈਂ ਜਦੋਂ ਇਹ ਹੋਇਆ ਸੀ ਨਾ, ਅਸੀਂ ਬਹੁਤ ਸੋਚਿਆ ਸੀ ਵੀ ਨਹੀਂ ਕਿੱਦਾਂ ਇਹੀ ਕਰਾਂਗੇ। ਫਿਰ ਮੈਨੂੰ ਕਿਸੇ ਨੇ ਕਿਹਾ ਸੀ, ਕਹਿੰਦੇ ਨਹੀਂ ਵੀ ਇਹਦੀ ਵਧੀਆ ਹੋਣੀ ਹੈ ਜ਼ਿੰਦਗੀ।
ਮੈਂ ਕਿਹਾ ਠੀਕ ਹੈ। ਬਹੁਤ ਵਧੀਆ ਇਹਦੀ ਜ਼ਿੰਦਗੀ ਹੈ। ਇਹਨੇ ਮੈਨੂੰ ਇਹੋ ਹੀ ਹੈ, ਮੈਨੂੰ ਇਹ ਜਦੋਂ ਕ੍ਰਿਕਟ ਸਿਲੈਕਟ ਹੋਇਆ, ਮੈਨੂੰ ਬਹੁਤ ਖੁਸ਼ੀ ਹੋਈ ਵੀ ਮੇਰੇ ਬੱਚੇ ਨੇ ਮੇਰਾ ਨਾਮ ਰੋਸ਼ਨ ਕੀਤਾ।
ਕਿਉਂਕਿ ਪਹਿਲਾਂ ਤਾਂ ਜਲੰਧਰ ਲਈ ਖੇਡਦਾ ਸੀ, ਗਲੀਆਂ 'ਚ ਖੇਡਦਾ ਸੀਗਾ, ਤੇ ਹੁਣ ਇੱਕ ਐਸੋਸੀਏਸ਼ਨ ਨੇ ਵੀ ਕਹਿਤਾ ਕਿ ਸਾਡੇ ਵੱਲੋਂ ਖੇਲੂਗਾ, ਯਾਨੀ ਕਿ ਪੰਜਾਬ ਵੱਲੋਂ ਹੁਣ ਇਹ ਖੇਡਣਾ ਸ਼ੁਰੂ ਕਰੂਗਾ।
ਹਾਂਜੀ ਹਾਂਜੀ। ਹਾਂ, ਖੇਡੇ ਸਗੋਂ, ਆਪਾਂ ਕਹਿੰਦੇ ਹਾਂ ਅਸੀਂ ਸਪੋਰਟ ਪੂਰੀ ਇਹਦੇ ਦੇਵਾਂਗੇ।
ਮੇਰਾ ਨਾਮ ਅਰੁਣ ਅਰੋੜਾ, ਮੈਂ President Differently Cricket Council of Punjab ਤੋਂ।
ਅ, ਮੇਰਾ ਨਾਮ ਅਲੋਕ ਨਾਗਪਾਲ, ਮੈਂ ਜਨਰਲ ਸੈਕਟਰੀ ਹਾਂ ਜੀ D C C P the, Differently Abled Cricket Council for Punjab.
Sir, ਪਹਿਲਾਂ ਤਾਂ ਜਾਣਨਾ ਚਾਹਾਂਗੇ, ਇੱਕ ਬੱਚਾ ਜਿਹੜਾ ਹੁਣ ਅਸੀਂ ਦੇਖਿਆ ਖੇਡਦਾ ਹੋਇਆ, ਇਹਨੂੰ ਤੁਸੀਂ ਕਿੱਦਾਂ ਪਿਕ ਕੀਤਾ ਹੈਗਾ ਵੈ? ਹੁਣ ਇੱਕ ਬੜੇ ਮਸ਼ਹੂਰ ਕ੍ਰਿਕਟਰ ਨੇ ਵੀਡੀਓ ਪਾਈ ਹੈ, ਪੂਰੀ ਕਿਸ ਤਰ੍ਹਾਂ ਕਹਾਣੀ ਉਹ ਜਾਣਨਾ ਚਾਹਾਂਗੇ ਸਰ।
ਮੈਂ ਦੱਸਣਾ ਚਾਹੁੰਦਾ ਕਿ ਸਾਨੂੰ ਇੱਕ ਲੋਕਲ ਪਲੇਅਰ ਨੇ, ਇੱਥੇ ਦੇ ਹੈਗੇ ਰਹਿਣ ਵਾਲੇ ਭਾਰਗੋ ਕੈਂਪ ਦੇ, ਕੇਸਰ ਜੀ, ਉਹਨਾਂ ਨੇ ਵੀਡੀਓ ਪਾਇਆ ਸੀਗਾ ਇਹਨਾਂ ਖੇਲਦੇ ਹੋਏ ਦਾ ਤੇ ਉਹਨਾਂ ਨੂੰ ਵਧੀਆ ਲੱਗਾ ਕਿ ਲੜਕਾ ਖੇਲ ਰਿਹਾ। ਜਿਵੇਂ ਕਿ ਪੰਜਾਬ ਦੇ ਸਾਰੇ ਪਲੇਅਰਸ ਨੂੰ ਪਤਾ ਹੈ ਕਿ ਸਾਡੀ ਜਿਹੜੀ ਹੈਂਡੀਕੈਪ ਐਸੋਸੀਏਸ਼ਨ ਹੈ, Differently Cricket Council of Punjab, ਜਿਹੜੀ ਕਿ D C C I ਦੇ ਅੰਡਰ ਹੈ, ਅਸੀਂ ਉਹ ਰਨ ਕਰ ਰਹੇ ਹਾਂ ਪੰਜਾਬ 'ਚ, ਤੇ ਜਿੰਨੇ ਵੀ ਡਿਫਰੈਂਟਲੀ ਪਲੇਅਰ ਹੈ, ਦਿਵਿਆਂਗ ਪਲੇਅਰ ਹੈ, ਉਹ ਸਾਡੇ ਨਾਲ ਜੁੜੇ ਹੋਏ ਆ। ਤੇ ਇਦਾਂ ਹੀ ਕੇਸਰ ਜੀ ਨੇ ਵੀਡੀਓ ਸ਼ੇਅਰ ਕੀਤਾ ਤੇ ਉਹ ਵੀਡੀਓ ਦੇ ਥਰੂ ਅਸੀਂ ਇਹਨੂੰ ਕਲਿੱਕ ਕੀਤਾ ਤੇ ਅਸੀਂ ਇਹਦੀ ਬੋਲਿੰਗ ਦੇਖੀ ਇੱਥੇ ਆ ਕੇ, ਤੇ ਫਿਰ ਅਸੀਂ ਜਿਹੜਾ ਟੂਰਨਾਮੈਂਟ ਕਰਵਾਇਆ ਸੀ ਇਸ ਵਾਰੀ ਫਾਜ਼ਿਲਕਾ ਵਿੱਚ, ਪੂਰੇ ਪੰਜਾਬ ਦੇ ਜਿਹੜੇ ਵੱਡੇ ਵੱਡੇ ਪਲੇਅਰ ਆਏ ਸੀ, ਇੰਡੀਆ ਪਲੇਅਰ ਵੀ ਆਏ ਸੀਗੇ, ਉਹ ਉੱਥੇ ਆਏ ਆ ਫਾਜ਼ਿਲਕਾ ਵਿੱਚ ਤੇ ਉਹਨਾਂ ਵਿੱਚ ਇਹਨੇ ਉੱਥੇ ਬੋਲਿੰਗ ਕਰਾਈ ਹੈ ਤੇ ਉੱਥੇ ਜਿਹੜਾ ਵੀਡੀਓ ਸ਼ੂਟ ਹੋਇਆ ਸੀ ਬੋਲਿੰਗ ਦਾ, ਉਹ ਬਹੁਤ ਵਾਇਰਲ ਹੋਇਆ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਤੁਹਾਡੀ ਐਸੋਸੀਏਸ਼ਨ ਹੋਰ ਵੀ ਬਹੁਤ ਸਾਰੇ ਖਿਡਾਰੀ ਹੈ, ਕਿਵੇਂ ਮੈਨੇਜ ਕਰਦੇ ਹੋ ਤੁਸੀਂ ਸਾਰਿਆਂ ਨੂੰ? ਕਿਉਂਕਿ ਸਪੋਰਟਸ ਇੱਦਾਂ ਦੀ ਚੀਜ਼ ਹੈ, ਬਹੁਤ ਮਿਹਨਤ ਲੱਗਦੀ ਹੈ। ਜਿਸ ਤਰ੍ਹਾਂ ਫਾਸਟ ਬੋਲਿੰਗ ਕਰਦਾ, ਬਟ ਫਿਰ ਵੀ ਤੁਹਾਨੂੰ ਪਤਾ ਬਹੁਤ ਔਖਾ ਹੈਗਾ, ਨਾਰਮਲ ਬੰਦਾ ਵੀ ਹਿੱਟ ਜਾਂਦਾ, ਇੰਜਰੀਜ਼ ਹੁੰਦੀ ਹੈ। ਕਿਵੇਂ ਫਿਰ ਸਾਰਾ ਕੁਝ ਰਹਿੰਦਾ ਹੈਗਾ, ਕਿਵੇਂ ਐਸੋਸੀਏਸ਼ਨ ਰਨ ਕਰਦੇ ਹੋ, ਕਿਵੇਂ ਕੰਮ ਚੱਲਦਾ?
ਬਿਲਕੁਲ ਜੀ, ਇਹ ਜਿਹੜੀ ਸਾਡੀ ਐਸੋਸੀਏਸ਼ਨ ਹੈ, ਇਹਦੇ ਅੰਡਰ ਸਾਡੇ ਕੋਲ ਪੰਜਾਬ ਦੇ ਵਿੱਚ ਤਕਰੀਬਨ ਸੱਠ ਪਲੇਅਰ ਜਿਹੜੇ ਰਜਿਸਟਰਡ ਨੇ ਜੀ, ਅ, ਜੋ ਕਿ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਪਿੰਡਾਂ ਚੋਂ, ਪੂਰੇ ਪੰਜਾਬ ਚੋਂ ਅਸੀਂ ਪਲੇਅਰ ਸਿਲੈਕਟ ਕੀਤੇ ਹੋਏ ਆ। ਇਹਦੇ ਵਿੱਚ ਅਸੀਂ ਕਾਫੀ ਪਿਛਲੇ ਕਾਫੀ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ ਤੇ ਹੁਣ ਸਾਡੇ ਕੋਲ ਆਲਮੋਸਟ ਸੱਠ ਪਲੇਅਰ ਹੈ। ਪਿੱਛੇ ਅਸੀਂ ਟੂਰਨਾਮੈਂਟ ਵੀ ਫਾਜ਼ਿਲਕਾ ਦੇ ਵਿੱਚ ਅਸੀਂ ਕਰਵਾਇਆ ਸੀਗਾ। ਤਿੰਨ ਟੀਮਾਂ, ਪੰਜਾਬ ਦੇ ਸਾਰੇ ਪਲੇਅਰਸ ਦੇ ਵਿਚਕਾਰ ਅਸੀਂ ਤਿੰਨ ਟੀਮਾਂ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਫਾਜ਼ਿਲਕਾ ਡਿਸਟ੍ਰਿਕਟ ਕ੍ਰਿਕਟ ਡਿਸਟ੍ਰਿਕਟ ਐਸੋਸੀਏਸ਼ਨ ਨੇ ਸਾਨੂੰ ਸਪੋਰਟ ਕੀਤਾ ਸੀਗਾ ਔਰ ਉਹਦੇ ਵਿੱਚ ਅਸੀਂ ਇਹ ਟੂਰਨਾਮੈਂਟ ਜਿਹੜਾ ਡਿਸੇਬਲ ਬੱਚਿਆਂ ਦਾ ਇਹ ਕਰਵਾਇਆ ਸੀਗਾ। ਅ, ਵਿਕਰਮ ਨੇ ਉੱਥੇ ਜਦੋਂ ਬਾਲ ਪਾਈ ਵਿਕਰਮ ਨੇ ਜਦੋਂ ਬਾਲ ਪਾਈ ਤੇ ਵਿਕਰਮ ਦੀ ਜਿਹੜੀ ਵੀਡੀਓ ਉੱਥੇ ਵਾਇਰਲ ਹੋਈ ਹੈ, ਉਹ ਇੱਕ ਸਾਡੇ ਕ੍ਰਿਕਟਰ, ਇੰਡੀਅਨ ਟੀਮ ਦੇ ਕ੍ਰਿਕਟਰ ਕ੍ਰਿਕਟਰ ਮੁਹੰਮਦ ਸਿਰਾਜ ਜਿਹੜੇ ਆ, ਉਹਨਾਂ ਨੇ ਆਪਣੇ ਪੇਜ ਦੇ ਉੱਤੇ, ਆਪਣੇ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ, ਜੋ ਕਿ ਮਿਲੀਅਨਸ ਜਿਹੜੀ ਵਿਊਜ਼ ਜਿਹੜੇ ਆ ਉਹ ਵਿਕਰਮ ਦੀ ਵੀਡੀਓਜ਼ ਨੂੰ ਜਿਹੜੇ ਉਹ ਮਿਲੇ ਆ। ਤੇ ਅਸੀਂ ਪੰਜਾਬ ਦੇ ਵਿੱਚ ਇਹ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਆ, ਅਸੀਂ ਚਾਹੁੰਦੇ ਆ ਕਿ ਜਿਹੜੇ ਦਿਵਿਆਂਗ ਪਲੇਅਰ ਹੈ, ਕ੍ਰਿਕਟ ਖੇਡਦੇ ਆ, ਇਹ ਵੀ ਇਹਨਾਂ ਨੂੰ ਵੀ ਮੌਕਾ ਮਿਲੇ, ਕਿਉਂਕਿ ਆਉਣ ਵਾਲਾ ਜਿਹੜਾ ਟਾਈਮ ਹੈ, ਪੈਰਾ ਓਲੰਪਿਕਸ ਦੇ ਵਿੱਚ ਸ਼ਾਇਦ ਕ੍ਰਿਕਟ ਜਿਹੜਾ ਉਹ ਅਸੀਂ ਅ, ਕੋਸ਼ਿਸ਼ ਚੱਲ ਰਹੀ ਹੈ, because ਅਸੀਂ ਜਿਹੜੀ ਐਸੋਸੀਏਸ਼ਨ ਰਨ ਕਰ ਰਹੇ ਹਾਂ, ਇਹ D C C I ਦੇ ਅੰਡਰ ਆਂਦੀ ਹੈ, ਜੋ ਕਿ B C C I ਦੀ ਇੱਕ ਸਪੋਰਟਿੰਗ ਬਾਡੀ ਹੈ ਤੇ B C C I ਦੇ ਸਾਰੀ ਸਪੋਰਟ ਦੇ ਨਾਲ ਹੀ ਇਹ ਸਾਰਾ ਕੰਮ ਜਿਹੜਾ ਸਟੇਟ ਵਾਈਜ਼ ਚੱਲ ਰਿਹਾ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਦਿਵਿਆਂਗ ਬੱਚਿਆਂ ਨੂੰ ਜਿਹੜਾ ਕ੍ਰਿਕਟ ਖੇਡਦੇ ਨੇ, ਇਹਨਾਂ ਨੂੰ ਅਸੀਂ ਇੱਕ ਮੁਕਾਮ ਤੇ ਲੈ ਕੇ ਜਾਈਏ। ਹਾਂਜੀ।
ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜਲਦ ਹੀ ਪੰਜਾਬ ਵਿੱਚ ਬੜੇ ਹੀ ਵੱਡੇ ਲੈਵਲ ਤੇ ਦਿਵਿਆਂਗ ਬੱਚਿਆਂ ਵਾਸਤੇ ਟੂਰਨਾਮੈਂਟ ਕਰਵਾਏ ਜਾਣਗੇ, ਜਿੰਦੇ 'ਚ ਕਿ ਪੰਜਾਬ ਤੋਂ ਇਲਾਵਾ ਹੋਰ ਵੀ ਸਟੇਟ ਹਿੱਸਾ ਲੈਣਗੇ ਤੇ ਬਹੁਤ ਹੀ ਜਲਦ ਪੰਜਾਬ ਵਿੱਚ ਇੱਕ ਨਵਾਂ ਦੌਰ ਦਿਖੇਗਾ ਦਿਵਿਆਂਗ ਕ੍ਰਿਕਟ ਦਾ। ਵਿਕਰਮ ਵਰਗੇ ਜਿੰਨੇ ਬੱਚੇ ਹੈ, ਇਹਨਾਂ ਨੂੰ ਮੌਕਾ ਮਿਲੇਗਾ ਪੂਰਾ ਇੱਥੇ ਪੰਜਾਬ 'ਚ ਅੱਗੇ ਆਉਣ ਦਾ, ਜਿਹੜੇ ਕਿ ਹੈਂਡੀਕੈਪ ਕ੍ਰਿਕਟ ਬਿਲਕੁਲ ਕੋਈ ਦੇਖ ਨਹੀਂ ਰਿਹਾ ਸੀਗਾ। ਹੁਣ B C C I through ਸਾਨੂੰ ਮੌਕਾ ਮਿਲਿਆ ਕਿ ਉਹ ਖਿਡਾਰੀਆਂ ਨੂੰ ਅਸੀਂ ਅੱਗੇ ਲੈ ਕੇ ਆਈਏ ਤੇ ਵਿਕਰਮ ਵਰਗੇ ਹੋਰ ਖਿਡਾਰੀ ਅੱਗੇ ਆਉਣ ਤੇ ਪੰਜਾਬ ਤੇ ਇੰਡੀਆ ਵੱਲੋਂ ਜ਼ਰੂਰ ਖੇਲਣ। ਧੰਨਵਾਦ।